ਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਖੜ੍ਹੀ ਆ ਆਪਣੀ ਗੱਡੀ ਤਿਆਰ। ਪਾਲ ਵੀਰੇ ਨੂੰ ਕਰਤਾ ਫੋਨ, ਕਹਿੰਦਾ ਮੈਂ ਤੁਰਨ ਲੱਗਿਆ। ਟਾਈਮ 3 ਵੱਜ ਕੇ 50 ਮਿੰਟ ਹੋ ਗਏ। ਸੈਂਚੁਰੀ ਰਾਇਡ ਲਾਉਣੀ ਹੈ ਜੀ ਅੱਜ। ਦੇਖਦੇ ਹਾਂ ਕਿੱਧਰ ਨੂੰ ਲੈ ਕੇ ਜਾਂਦੇ ਨੇ। ਮਿਲਦੇ ਹਾਂ ਜੀ ਰਸਤੇ 'ਚ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ।
ਚਾਨਣੇ 'ਚ ਆ ਜਾਓ, ਚਾਨਣੇ 'ਚ।
ਕਿਵੇਂ ਹੋ?
ਹਾਂਜੀ ਹਾਂ।
ਮੁੱਛਾਂ ਖੋਲ੍ਹਦਾ?
ਮੁੱਛਾਂ ਖੋਲ੍ਹ ਦੋ, ਬਸ ਤਾਂ ਮੁੱਛ ਬੰਨ੍ਹੀ ਵੀ ਹੈ, ਹੈਂ?
ਹਾਂ, ਉਹ ਫਿਰ ਮੈਂ ਕਿਹਾ ਕਈ ਵਾਰੀ ਕੋਈ ਰਿਸ਼ਤੇਦਾਰ ਟੱਕਰ ਜਾਂਦਾ। ਕੀ ਖਿਆਲ?
ਮੁੱਛ ਖੜ੍ਹੀ ਚਾਹੀਦੀ ਆ।
ਜੇ ਪਹਿਲਾਂ ਹੀ ਕਹਿੰਦਾ ਮੁੱਛ ਨਹੀਂ ਹੈਗੀ, ਫੇਰ ਤਾਂ ਕੋਈ ਫਾਇਦਾ ਨਹੀਂ।
ਗੱਲ ਤਾਂ ਸਹੀ ਹੈ। ਚਲੋ ਜੀ ਫਿਰ।
ਚੱਲੀਏ।
ਅੱਜ ਤਾਂ ਪੱਗ ਪੁੱਗ ਬੰਨ੍ਹ ਕੇ ਐਂ ਟਿਚਨ ਵਿਚਨ ਹੋ ਕੇ ਆਏ ਹੋਏ ਆ।
ਉਹ ਕਾਹਨੂੰ, ਪਰਨਾ ਦੂਆ ਤੀ ਇਹ।
ਅੱਛਾ।
ਜਸ਼ਨ ਬੰਨ੍ਹਦਾ ਇਹਨੂੰ ਪੱਗ ਵਾਂਗ।
ਠੀਕ ਹੈ।
ਪਰਨਿਆਂ ਨੂੰ। ਮੈਂ ਕਿਹਾ ਜੇ ਖੋਲ੍ਹੂੰ ਇਹਨੇ ਸਾਲੇ ਨੇ ਸੈੱਟ ਜੀ ਨਹੀਂ ਹੋਣਾ, ਉੱਪਰੋਂ ਲਪੇਟਤਾ।
ਚਲੋ ਵਧੀਆ ਕਰਿਆ। ਲਓ ਜੀ, ਤੁਰ ਪਏ ਪਾਲ ਸਿੰਘ ਜੀ। ਪਰ ਉੱਥੇ ਤਾਂ ਨਹੀਂ ਜਾਂਦਾ ਉਹ।
ਹੈਂ?
ਕਿਉਂਕਿ ਨਿੱਕਰ ਵੀ ਪਾਉਣੀ ਤੇ ਨਾ ਤੇਰੇ।
ਹਾਂ, ਨਿੱਕਰ ਤਾਂ ਪਾਉਣੀ ਤੇ ਆਵੇ ਤਾਂ ਸਹੀ, ਫੇਰੇ ਪਾਵਾਂਗੇ ਕਾ ਹੋਰ ਪਾਸੇ।
ਲਓ ਜੀ, ਕੋਚ ਸਾਹਿਬ ਨੂੰ ਉਡੀਕ ਰਹੇ ਆ ਉਰੇ ਖੜ੍ਹੇ। ਅਜੇ ਆਏ ਨਹੀਂ ਟਾਈਮ ਦੇ ਕੇ। ਦਿਖ ਵੀ ਨਹੀਂ ਰਹੇ ਕਿਤੇ ਆ ਰਹੇ। ਸੜਕਾਂ ਤਾਂ ਵਿਹਲੀ ਪਈ ਆ। ਚਲੋ ਦੇਖਦਾ ਉਹਨਾਂ ਨੂੰ ਫੋਨ ਕਰਕੇ। ਲਓ ਜੀ, ਕੋਚ ਸਾਹਿਬ ਪੂਰੇ 10 ਮਿੰਟ ਲੇਟ ਨੇ। 10 ਮਿੰਟ ਦੇ। ਸਤਿ ਸ੍ਰੀ ਅਕਾਲ।
ਮੈਂ ਤਾਂ ਮਹਾ ਭਾਈ ਨਹੀਂ ਤਾਂ ਫੋਨ ਕਰ।
ਅਸੀਂ ਤਾਂ ਕਾਕੇ ਉਹਨਾਂ ਨੂੰ ਵੀ ਫੋਨ ਲਾ ਲਿਆ।
ਆਹ ਭੈਣ ਚੋਦ ਦੀਆਂ ਬੜੀਆਂ ਖਤਰਨਾਕ ਨੇ ਤੇਰੀਆਂ।
ਬਈ ਆਹ ਲਾਈਟ ਦੇਖੋ ਤੁਸੀਂ ਇਹਨਾਂ ਦੀ। ਕੋਚ ਸਾਹਿਬ ਆ ਗਏ ਬਹੁਤ ਲੇਟ।
ਅੱਖਾਂ ਭੰਨਦੀ ਆ, ਅੱਖਾਂ।
ਲਓ ਜੀ।
ਹਾਂ, ਇਹ ਤਾਂ ਅੱਜ ਕੁਛ
ਬੈਗ ਲੇਟ ਕਰਾਤਾ ਯਾਰ।
ਕਿਉਂ?
ਬੈਗ ਬੂਗ ਜਿਹਾ ਪਾ ਕੇ ਲਿਆਏ ਨੇ। ਪਾਲ ਵਾਸਤੇ ਆਹ ਲਿਆਏ ਨੇ ਗਿਫਟ।
ਪਾਲ ਨੂੰ ਹੁਣ ਕਰੀਏ
ਪਾਲ ਹੁਣ ਹਨੇਰੇ 'ਚ ਜਾਂਦਾ ਹੈ।
ਨਾ ਚਾਨਣੇ 'ਚ ਪਾਉਂ।
ਚੱਲ ਇਹ ਕੰਮ ਦਿਖਾਉਣਾ।
ਹਾਂ।
ਲਓ ਜੀ, ਤੁਰ ਪਏ ਰਾਂਗਵੜ ਤੋਂ ਕੋਚ ਸਾਹਿਬ ਨੂੰ ਨਾਲ ਲੈ ਕੇ।
ਲਓ ਜੀ, ਭਾਦਸੋਂ ਆ ਗਏ ਅੱਡੇ ਦੇ ਵਿੱਚ। ਦੇਖਦੇ ਆ ਕਾਕੇ ਕਿੱਥੇ ਖੜੇ ਨੇ। ਬੱਲੇ ਬੱਲੇ ਬੱਲੇ, ਇਹ ਤਾਂ ਵਰਦੀਆਂ ਮਹਾਰਾਜ ਮੈਨੇਜਰ ਸਾਹਿਬ।
ਕੀ ਹਾਲ ਹੈ?
ਮਨੀ ਨੇ ਨਹੀਂ ਆਉਣਾ?
ਆਉਣਾ ਨਹੀਂ ਉਹਨੇ?
ਨਾ, ਪੁੱਛ ਰਿਹਾ ਮੈਂ, ਦੱਸ ਨਹੀਂ ਰਿਹਾ।
ਬੰਬ ਆਈਟਮ ਭੈਣ ਚੋਦ।
ਆਹ, ਅੱਜ ਤਾਂ ਸਿਰਾ ਕੰਮ ਹੈ।
ਅੱਛਾ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਕਿਸੇ ਦੀ ਐਡ ਕਰਨ ਚੱਲੇ ਹੋ ਤੁਸੀਂ।
ਨਾ ਨਾ, ਐਡ ਨਹੀਂ ਕਰਨ ਚੱਲੇ। ਅੱਜ ਇਹਨਾਂ ਦੇ ਬੋਰ ਵਾਲੀਆਂ ਯੂਨੀਫਾਰਮਾਂ ਪਾਈਆਂ ਹੋਈਆਂ ਨੇ।
ਹਾਂ।
ਮਨੀ ਨੂੰ ਲਾਈਂ ਫੋਨ ਫਿਰ ਮਾੜਾ ਜਿਹਾ। ਹੁਣੇ ਲਾ ਕੇ ਖਾਣਾ।
ਦੇਖਦੇ ਆ ਜੀ ਚੈੱਕ ਕਰਕੇ।
ਮੈਂ ਰਸਤੇ ਵਾਸਤੇ ਦਿੱਤੀ ਐ ਇਹ।
ਅੱਛਾ, ਨਾ ਵਿੱਚ ਪਾ ਲਿਆ ਫਿਰ ਕਿੱਡੀ ਕਿਹੜੀ ਗੱਲ ਆ।
ਐ ਮੇਰੇ ਜੇਬ 'ਚ, ਉਹ ਜੇਬ 'ਚ ਪਾ ਕੇ ਐਂ ਵੀ ਦੇਖ ਲਈ ਕਿਤੇ ਪਿਘਲ ਨਾ ਜਾਵੇ, ਰਸਤੇ 'ਚ ਗਰਮਾਇਸ਼ ਹੋ ਜਾਣੀ ਐ।
ਅੱਛਾ, ਅੱਡੇ ਤੇ ਖੜਿਆ, ਮੇਨ ਅੱਡੇ ਤੇ ਆ ਜਾ।
ਉਧਰ ਨੂੰ ਚੱਲਦੇ ਆ, ਉਧਰ।
ਵਿਸ਼ਵਕਰਮਾ ਅੱਡੇ ਤੇ। ਚੱਲ ਇੱਥੇ ਸ਼ੇਰੇ ਦੀ ਦੁਕਾਨ ਕੋਲ ਆਉਨੇ, ਇੱਥੇ ਆ ਜਾ।
ਓਹੋ।
ਤੂੰ ਜਾਤੀ ਵਾਲਾ ਕਮਾਲ ਕਰਤੇ।
ਉਹ ਵਾਪਸ ਆ ਜਾ, ਵਾਪਸ। ਬਸ ਤੇਰੇ ਵਾਲੀ ਦੁਕਾਨ ਵਾਲੀ ਗਲੀ ਆ ਕੇ ਉੱਥੇ ਖੜ ਜਾ, ਥਾਣੇ ਵਾਲੀ ਗਲੀ ਦੇ ਮੂਹਰੇ। ਲੱਭ ਰਹੇ ਆ।
ਸਵੇਰੇ ਲੋਚਾ ਹੋ ਗਿਆ ਤਾਂ।
ਚਲ ਕੋਈ ਨਾ, ਕੋਈ ਨਾ। ਥੋੜਾ ਜਿਹਾ।
ਤੁਸੀਂ ਪਹਿਲਾਂ ਆ ਗਏ, ਫਿਰ ਉਹ ਬਾਅਦ ਚ ਨਿਕਲੇ।
ਖੜੇ ਹੋ ਰਹੇ।
ਸਭ ਤੋਂ ਲਾਸਟ ਮੈਸੇਜ ਤਾਂ ਤੇਰਾ ਸੀ ਵੀ ਹਾਂ, ਰਸਤਾ ਖਰਾਬ ਹੈ।
ਨਹੀਂ, ਰਸਤਾ ਖਰਾਬ ਤਾਂ ਮੈਨੂੰ ਐ ਨਾ, ਉਹ ਕਹਿੰਦਾ ਨਹੀਂ ਨਾ ਅਮਰਗੜ੍ਹ ਨੂੰ ਜਾਂਦਾ ਜਾਂਦਾ ਰੋਟੀ ਬੋਲੂ। ਮੈਂ ਕਹਿੰਦਾ ਬਾ ਇਧਰ ਨੂੰ ਹੋ ਕੇ ਆਣਾ ਤੁਸੀਂ ਨੇ ਜੀ।
ਅੱਛਾ, ਚਲੋ ਕੋਈ ਗੱਲ ਨਹੀਂ।
ਮੈਂ ਤਾਂ ਲੋਕ ਦੇਖੀ ਫਿਰਦਾ, ਮੈਂ ਕਿਹਾ ਅੱਜ ਪੰਜ ਪੰਜ ਲੰਗਰ ਵੱਧ ਹੋਣਗੇ ਉੱਥੇ ਗੁਰਦੁਆਰੇ।
ਬਸ ਠੀਕ ਹੈ।
ਚੱਲੀਏ ਹੁਣ, 4:20 ਹੋ ਚੱਲੇ। ਮੈਂ ਕਿਹਾ ਲੰਗਰ ਵੱਧ ਹੋਣਗੇ ਗੁਰਦੁਆਰੇ 'ਚ। ਆ ਤਾਂ
ਤੂੰ ਉੱਥੋਂ ਨਾ ਆਉਣਾ ਜਾ ਕੇ।
ਹੈ ਜੀ?
ਆਹ ਚਾਲੂ ਉੱਥੋਂ ਕਰਵਾਉਣਾ ਜਾ ਕੇ।
ਹੋਰ ਹੋਰ ਆਪਣੇ ਜਿਹੜੇ ਪਾਸੇ ਜਗ੍ਹਾ ਹੈ ਉੱਥੇ ਪਾ ਲਓ, ਜਗ੍ਹਾ ਪਾ ਲਓ, ਜਗ੍ਹਾ ਨਹੀਂ ਹੈਗੀ ਜੀ, ਪਾ ਲਓ। ਹੋਰ ਜਗ੍ਹਾ ਨਹੀਂ ਹੈਗੀ ਜੀ।
ਖਾਣੇ ਵਾਲਾ ਪ੍ਰੋਡਕਟ ਹੈ।
ਇਹ ਢਿੱਡ ਚ ਪਾ ਲੈਣਾ।
ਖਾਣ ਵਾਲਾ ਹੀ ਆ।
ਨਾ, ਉਹ ਜੇ ਨਹੀਂ ਜਗ੍ਹਾ ਹੈਗੀ, ਕੋਈ ਨਾ, ਸਾਨੂੰ ਫੜਾ ਦੇ।
ਹੋਰ ਬਾਤ ਨਹੀਂ ਲੈ ਲਓ ਜੀ।
ਗਿਰ ਜੀ ਇੱਥੇ ਚਲੋ।
ਜਾਣਾ ਕਿੱਧਰ ਨੂੰ ਵੀਰ ਜੀ, ਦੱਸੋ ਵੀ ਰੋਡ।
ਪਤਾ ਨਹੀਂ, ਹੁਣ ਤਾਂ ਮੂਹਰੇ ਆ ਕਾਕਾ ਅੱਜ। ਕਾਕੇ ਦੇ ਪਿੱਛੇ ਆ ਬਸ, ਜਿੱਧਰ ਨੂੰ ਲੈ ਕੇ ਚੱਲੂਗਾ।
ਕਾਕੇ ਨੇ ਕਰਨਾ ਕੰਮ।
ਕਾਕੇ ਦੀਆਂ ਗੱਲਾਂ ਨੇ। ਦੇਖੀ, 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 ਛੱਡਤਾ ਸੀ ਮੇਰੇ ਵਾਲਾ ਜੀ।
10 ਕਿਲੋਮੀਟਰ ਪਿੰਡ।
ਇਸੜਾ।
ਅੱਛਾ ਜੀ।
ਚਲੋ ਜੀ।
ਉੱਥੇ ਕੀ ਹੈ ਫਿਰ ਜੀ?
ਉੱਥੇ ਪ੍ਰੋਗਰਾਮ ਹੈ ਖਾਣ ਪੀਣ ਦਾ।
ਚੱਦਰ ਵਿਛਾ ਲੈਣੀ ਆਪਾਂ ਨੇ।
ਖਾਣ ਪੀਣ ਦਾ ਪ੍ਰੋਗਰਾਮ ਆ ਉੱਥੇ।
ਉੱਥੇ ਸਟੇ ਆ।
ਚਲੋ ਜੀ, ਤੁਰੋ। ਸਾਡੇ ਕੋਚ ਸਾਹਿਬ ਮਣੀ ਕੋਈ ਸੈਟਿੰਗਾਂ ਕਰ ਰਿਹਾ।
ਪਟਿਆਲੇ ਨੂੰ।
ਤੁਸੀਂ ਚਲੋ ਆਪਣਾ ਚਲਾ ਕੇ ਆ।
ਹੁਣ ਪਟਿਆਲੇ ਨੂੰ ਕਿਉਂ ਨਹੀਂ ਗਏ ਜੀ ਇੱਧਰ?
ਯਾਰ
ਉਹਦਾ ਰਾਜ ਕਰੀ ਜਾਵਾਂ ਗੱਲਾਂ, ਚਲੋ।
ਹੋਰ।
ਪਹਿਲੀ ਬਹੁਤ ਲੇਟ ਆ। ਪਰਮਿੰਦਰ ਲੱਗ ਗਿਆ ਬਲੌਗਿੰਗ ਕਰਨ, ਟੇਢਾ ਫੋਨ ਰੱਖਦਾ ਇਹਦੇ।
ਆ ਦੇਖ ਮੈਂ ਟੇਢਾ।
ਨਹੀਂ, ਵਾਲੀ ਗੱਲ ਨਹੀਂ ਬਈ, ਤੁਸੀਂ ਲੇਟ ਕਰ ਰਹੇ ਮੈਨੂੰ ਵੀ। 20 ਮਿੰਟ ਲੇਟ।
ਨਹੀਂ ਨਹੀਂ, ਇਹ ਇਹ ਸਾਰੇ ਗੁਣ ਕੋਚ ਸਾਹਿਬ ਦੇ ਦਿੱਤੇ ਹੋਏ ਨੇ ਇਹ।
ਆਦਾ ਲੰਘ ਗਿਆ ਦਿਖਦਾ ਤੈਨੂੰ। ਚਲੋ ਚਲੋ, ਮੂਹਰੇ ਹੋ ਗਏ ਫੜ ਗਏ।
ਲਓ ਜੀ, ਪਾਲ ਸਿੰਘ ਤੁਰ ਪਏ। ਇੱਧਰ ਸਾਡੇ ਕੋਚ ਸਾਹਿਬ,
ਮੈਂ ਤੁਰ ਕੇ ਜਾਣਾ।
ਇਹ ਸਾਡੇ ਮੈਨੇਜਰ ਸਾਹਿਬ, ਉਹ ਪ੍ਰਿੰਸੀਪਲ ਸਾਹਿਬ ਆ ਮਣੀ ਜੀ। ਚਲੋ ਜੀ, ਚਲੋ ਚਲੋ ਚਲੋ, ਤੁਹਾਡੇ ਪਿੱਛੇ ਹੀ ਆ।
ਇਹ ਤਾਂ ਇਹ ਰੋਡ ਪਹਿਲਾਂ ਗਏ ਹੋ, ਇੱਧਰ ਤਾਂ ਜਾਂਦੇ ਰਹਿੰਦੇ ਹੋਵੋਗੇ ਇੱਧਰ ਹਨਾ?
ਅਮਰਗੜ੍ਹ ਨੂੰ।
ਹਾਂ, ਕਦੀ ਵਾਰ ਹੈ
ਨਾ ਨਾ ਨਾ, ਗਏ ਵੇ ਆ ਇੱਧਰ।
ਗਏ ਹੋਏ ਇੱਧਰ ਨੂੰ
ਹਾਂ ਹਾਂ, ਠੀਕ ਆ ਰੋਡ ਤਾਂ।
ਤਾਂ ਫਿਰ ਜਾਓ।
ਚ ਘਿਓ ਪਾ ਕੇ ਵਿੱਚ ਹਲਦੀ ਹੁਲਦੀ ਪਾ ਕੇ।
ਪਾਲ ਨੂੰ ਤਾਂ ਅੱਜ ਹਲਦੀ ਹੁਲਦੀ ਪਿਲਾਉਣੀ ਪਊ ਜਾ ਕੇ।
ਹੋਰ।
5 ਤਾਂ ਵੱਜ ਗਏ।
5 ਵੱਜ ਗਏ
ਕਿੰਨੇ ਰਹਿ ਗਾਂ, ਕਿੰਨੇ ਰਹਿ ਗਏ ਹੁਣ ਜੀ?
ਹੈ।
ਹਜੇ ਤਾਂ 25 ਕਿਲੋਮੀਟਰ ਪਿਆ, ਹਜੇ ਤਾਂ ਕੁਝ ਵੀ ਬਾਰਡਰ ਨਹੀਂ ਆਏ ਤੁਸੀਂ।
ਚਲੋ ਲਾਉਣਾ ਪਤਾ ਲਾਉਂਗੇ।
ਉਹ ਲਾ ਲਈ ਇਹਦੇ ਕੋਈ ਬੰਦ ਤੇ ਜਿੰਨੇ ਤੇ ਦੀ ਦੁਕਾਨ ਖੁੱਲੀ ਯਾਰ।
ਅੱਜ ਵਧੀਆ ਮੌਸਮ ਬੰਦਾ
ਚੱਲ ਕੋਈ ਨਾ, ਉੱਥੇ ਲਾ
ਮੋਢਾ ਠੀਕ ਆ, ਮੋਢਾ ਯਾਰ ਲੱਗੀ।
ਉਹ ਬਾਈਂਡਡ ਪਹਿਲਾਂ ਮੈਂ ਲੱਗਿਆ ਦੀ ਪਾਉਣ, ਜੇਬ ਚ ਪਾਉਣ, ਮੇਰੇ ਕੋਲ ਰੱਖੀ ਐ ਮੈਨੇ ਘਰੇ।
ਉੱਥੇ ਵੀ ਝਟਕਾ ਪਊਗਾ।
ਅਗਾਂਹ ਨੂੰ ਫਸਟ ਏਡ ਕਿੱਟ ਵੀ ਰੱਖਿਆ ਕਰਾਂਗੇ।
ਚੱਲ ਦੇਖਾਂਗੇ ਗਾਹਾਂ ਜਾਂ ਠੰਡਾ ਠੰਡਾ ਹੋ ਸਰੀਰ, ਫਿਰ ਪਤਾ ਲੱਗੂ।
ਨਹੀਂ ਐ ਨਹੀਂ ਹੁੰਦਾ। ਔਰ ਆਹ ਠੀਕ, ਆਹ ਤਾਂ ਠੀਕ ਲੱਗਿਆ ਹੈ, ਮੋਢਾ ਲੱਗਿਆ।
ਹਾਂ, ਹੋਰ ਇੱਥੋਂ ਕਰ ਮੈਂ ਘਿਸਰਿਆ ਫਿਰ ਐ ਉੱਥੋਂ।
ਲੱਗਿਆ ਇੱਧਰ ਨਿਬੜਿਆ ਇਹ ਰੋ।
ਅਸਲ ਚੱਕਰ ਤਾਂ ਸਾਲਾ ਇਹੀ ਪਿਆ ਲਾਈਟਾਂ ਕਰਕੇ, ਇਹ ਐ ਕਰੀ ਜਾਂਦੀਆਂ ਨੇ ਸਾਲੀਆਂ ਰੋਡਾਂ ਤੇ।
ਇਹ ਮੈਂ ਇੱਕ ਹੋਰ ਦੇਖ ਲਿਆ ਤਜਰਬਾ, ਇਹ ਜਿਹਨੂੰ ਸਾਈਕਲ ਚਾ ਲੈ ਕੇ ਦਿੰਦਾ, ਉਹ ਇੱਕ ਵਾਰ ਡਿੱਗਦਾ ਪਹਿਲਾਂ ਗੈਰੀ ਨੂੰ।
ਆ ਚੱਕਰ ਅਜੇ ਗੱਲਾਂ ਹੀ ਕਰਦੇ ਤੇ ਆਪਾਂ ਵੀ ਆ ਰੋਡ ਤੇ ਸਾਲਾ ਐ ਹੋਈ ਜਾਂਦਾ, ਟੋਇਆਂ 'ਚ ਐ ਹੋਈ ਜਾਂਦਾ ਉਹ ਚੀਜ਼ਾਂ।
ਚਲੋ ਚਲੋ, ਕੋਈ ਨਾ, ਸਿੰਘ ਨਹੀਂ ਦਬਦੇ ਚ ਅੱਧਾ ਵੱਢਿਆ ਜਾਵੇ, ਕੁਛ ਨਹੀਂ ਹੁੰਦਾ।
ਚਲੋ ਹੱਕ ਦੇਖਦੇ ਹਾਂ।
ਆ ਮੋਢਾ ਤੇਰਾ ਦੱਸਦਾ ਪਿੱਛੋਂ ਲਿਬੜਿਆ ਵਾ। ਹਾਂ। ਇੱਕ ਵਾਰ ਦਿਖਾ ਤੈਨੂੰ। ਚੱਲ, ਚੱਲ, ਚੱਲ।
ਮੈਂ ਉਰੇ ਖੜੂੰਗਾ।
ਮਾਰਾ ਸਾਡਾ ਕੋਚ ਪਤਾ ਕੌਣ ਹੈ? ਉਹਨੇ ਸਾਰੇ ਗੁਰ ਦੱਸੇ ਹੋਏ ਨੇ।
ਕੋਈ ਕੰਮ ਨਹੀਂ ਕਰਦੀ।
ਲਓ ਜੀ, ਪਾਲ ਵੀਰ ਜੀ ਦੇ ਅੱਜ ਸੱਟ ਲੱਗ ਜਾਣੀ ਸੀ, ਡਿੱਗੇ ਸਾਈਕਲ ਤੋਂ, ਪਰ ਫਿਰ ਵੀ ਦੱਬੀ ਜਾਂਦਾ ਡਿੱਗਣ ਦੇ ਬਾਵਜੂਦ। ਨਾਭਾ ਕ੍ਰਾਸ ਕਰਿਆ ਜੀ। ਲਓ ਜੀ, ਕਾਕਾ ਅੱਜ ਸਾਨੂੰ ਅਮਰਗੜ੍ਹ ਲੈ ਆਇਆ। ਆਪਣੀ ਬੈਂਕ ਦਿਖਾਉਣ ਲੈ ਕੇ ਆਇਆ, ਖਾਣ ਪੀਣ ਦਾ ਤਾਂ ਕੋਈ ਪ੍ਰੋਗਰਾਮ ਹੈ ਹੀ ਨਹੀਂ। ਕਹਿੰਦਾ ਉਹ ਵੀ ਬਾਹਰੋਂ ਦਿਖਾਉਣੀ ਆ ਸਾਨੂੰ। ਹੈਂ? ਆਹੋ, ਇਹ ਵੀ ਠੀਕ ਆ। ਲਓ ਜੀ, ਅਮਰਗੜ੍ਹ ਦੇਖੋ, ਅਮਰਗੜ੍ਹ ਦੀਆਂ ਗਲੀਆਂ। ਕਾਕੇ ਦੇ ਪਿੱਛੇ ਬੋਰਾ ਦੀ ਵਰਦੀ ਪਾਈ ਵੀ ਆ ਉਹਨੇ, ਜਗਜੀਤ ਬੋਰਾ। ਪਾਲ ਵੀਰ ਜੀ ਦੀ ਸਾਡੇ ਦੀ ਅੱਜ ਟੀ-ਸ਼ਰਟ ਲਿਬੜ ਗਈ ਪਿੱਛੋਂ। ਲਓ ਜੀ, ਅਮਰਗੜ੍ਹ ਦਾ ਥਾਣਾ। ਜੇ ਕਿਸੇ ਦੇ ਵਿੱਚ ਲੱਗਦਾ ਫਿਰ ਕੇਸ ਕਰਨਾ ਦੀ ਨਹੀਂ। ਅਮਰਗੜ੍ਹ ਕਰੋ ਦਰਸ਼ਨ। ਬੰਕ ਲੰਘ ਗਈ? ਕਿੰਨੀ ਕੁ ਅੱਗੇ ਆ? ਲੈ, ਆਹ ਬੰਦ ਬੈਂਕ ਦਿਖਾਉਣ ਵਾਸਤੇ ਲੈ ਕੇ ਆਏ ਉਰੇ ਸਾਨੂੰ ਅਮਰਗੜ੍ਹ ਐਡੀ ਦੂਰੋਂ। ਕਹਿੰਦਾ ਜੀ ਅੱਧਾ ਕਿਲੋਮੀਟਰ ਰਹਿ ਗਿਆ ਬਸ।
ਬਹੁਤ ਹੋ ਗਏ, ਬਹੁਤ ਹੋ ਗਏ।
ਲਓ ਜੀ, ਮੁੰਡੇ ਆ ਗਏ ਅੱਜ, ਹੈਂ। ਕਾਕਾ ਲੈ ਕੇ ਆਇਆ। ਹੈਂ? ਆ 5 ਕਿਲੋਮੀਟਰ ਦਾ ਕਹੀ ਜਾਂਦਾ, ਆ ਗਏ, ਬਸ ਆ ਗਏ। ਇਹ ਕਿਹੜਾ ਪਿੱਛੇ ਪਿੰਡ ਸੀ? ਜੈਨਪੁਰ। ਜੈਨਪੁਰ, ਇਹ ਕਿਹੜਾ ਪਿੰਡ ਆ ਕਾਕੇ? ਚਲ, ਜਿੱਧਰ ਨੂੰ ਚੱਲਦਾ ਚੱਲੋ ਇਹਦੇ ਪਿੱਛੇ ਹੁਣ।
ਇਹ ਮੁੜ ਕੇ ਪਾਸੋਂ ਪਹੁੰਚੀਏ।
ਬਸ ਠੀਕ ਹੈ। ਮਿਲ ਗਿਆ, ਮਿਲ ਗਿਆ, ਬੰਦਾ ਮਿਲ ਗਿਆ।
ਮੋਟਰ ਦਾ ਘਰ ਆ
ਹੈਂ? ਉਹੀ ਤਾਂ ਗੱਲ ਹੈ। ਮੈਂ ਕਹੀ ਆ ਪਾਲ ਦੇ ਨਿੱਕਰ ਪਵਾ ਦੂੰ। ਉਹੀ ਤਾਂ ਗੱਲ ਹੈ।
ਮੋਟਰ ਤੇ ਹੀ ਜਾਂਦੇ ਆ, ਘਰੇ ਤਾਂ ਔਖਾ ਹੋ।
ਵੀਡੀਓ ਬਣਾਈ ਐ ਪੈਟਰਨ ਸਹੀ ਤਰੀਕੇ ਨਾਲ।
ਕੁੱਦੇ ਵਾਂਗ ਬਲੌਗਿੰਗ ਲੱਗ ਗਿਆ ਕਰਨੀ ਤੋਂ ਬਚੋ ਹੁਣ। ਹਾਂ। ਇਹ ਕਰਦਾ ਕਮਾਈ ਜਾਂਦਾ ਤਾਂ ਹਿੱਸਾ ਲਓ।
ਲੱਗ ਗਿਆ ਕਰਨ, ਹਾਂ, ਮੈਨੂੰ ਲੱਗਦਾ।
ਨਾ, ਪਿਛਲੀ ਵਾਰ ਵੀਡੀਓ ਘੈਂਟ, ਪਿਛਲੀ ਵਾਰ ਵੀਡੀਓ।
ਨਹੀਂ, ਵੀਡੀਓ ਵਧੀਆ ਬਣੀ ਕਿ ਨਹੀਂ ਬਣੀ?
ਹਾਂ, ਵੀਡੀਓ ਘੈਂਟ ਬਣੀ।
ਉਹ ਮੈਂ ਪਤਾ ਕੀ ਚੱਕਰ, ਹੁਣ ਬਣਾ ਕੇ ਉਹਨੂੰ ਡਿਲੀਟ ਕਰ ਦਿੰਦੇ ਆ ਵਜੇ ਤੇ ਆਪਾਂ ਨਾਲ ਦੀ ਨਾਲ।
ਨਹੀਂ, ਐਨਕ ਹੁਣ ਬਦਲਤੀ, ਉਹੀ ਲੱਗ ਗਿਆ ਲਾਉਣ, ਹੈ।
ਹੋਰ ਹੁਣ ਐਨਕ ਹੀ ਲਾ ਲਈ ਸਿੱਧੀ। ਨਵੀਂ ਬਣਵਾਈ ਆ ਹੁਣ ਪਿਛਲੇ ਵਾਰੀ। ਲੈਂਜ ਕੱਢਤੇ, ਕੰਟੈਕਟ ਲੈਂਜ ਪਾਉਣੇ। ਲਓ ਜੀ, ਵੀਰ ਜੀ ਲੈ ਕੇ ਆਏ ਚਾਹ ਪਾਣੀ।
ਹੁਣ ਜਾਂਦੇ ਹੋ ਹੋਰ ਕਰੋ। ਰੱਸੀਆਂ ਪਾਓ।
ਆਦੀਆਂ।
ਇੱਕ ਬੰਦੇ ਦੀ 10-10 ਕਿਲੋਮੀਟਰ ਭਾਰੀ।
ਅਸਾਂ ਪਿੱਛੇ ਰਹਾਂਗੇ ਫਿਰ ਜੀ।
ਤੂੰ ਤਾਂ ਵੀਰੇ ਕੁੱਦਣ ਲੱਗ ਗਿਆ ਹੁਣ, ਕੁੱਦਣ ਸਾਈਕਲ ਤੇ।
ਆਉਣ ਲੱਗ ਗਿਆ ਗੱਲ ਵਿੱਚ।
ਨਾ, ਨਾ, ਠੀਕ ਹੈ। ਬਹੁਤ ਵਧੀਆ ਚਲਾ।
ਦੱਸਿਆ ਨਹੀਂ, ਬੰਦਾ ਕਹਿੰਦਾ ਭਿਉਂਦਾ ਬਹੁਤ ਆ ਮੇਰੇ ਯਾਰ।
ਕੌਣ?
ਬੰਦਾ ਯਾਰ।
ਬੰਦਾ ਮੈਨੂੰ ਕਹਿੰਦਾ ਇਸ ਕੱਲ, ਕਹਿੰਦਾ ਕਿੰਨਾ ਜਾਣਾ? ਮੈਂ ਕਿਹਾ ਵੀ ਦੋ ਬੰਦੇ, ਇੱਕ ਰਾਮਗੜ੍ਹ ਦਾ। ਮੈਂ ਕਿਹਾ ਰਾਮਗੜ੍ਹ ਦਾ ਕਿਹੜਾ? ਕਹਿੰਦਾ ਮਾਸਟਰ ਲੱਗਿਆ, ਉਹਦਾ ਕਹਿੰਦਾ ਬਹੁਤ ਭਿਉਂਦਾ ਮੇਰਾ। ਇੱਕ ਬੰਦਾ ਇੱਕ।
ਅਰੇ ਆਪਾਂ ਨੂੰ ਕਹੀਆਂ ਕਹਿੰਦਾ ਮੈਨੂੰ ਬਦਨਾਮ ਕਰੀ ਜਾਂਦਾ ਮਜ਼ਦੂਰੀ ਦੀ ਦੂਰ ਦੂਰ ਤੱਕ ਕੋਈ ਵੀ ਹੈ।
ਉਹਦਾ ਕਹਿੰਦਾ ਮੋਟਰਸਾਈਕਲ ਉਹਦਾ ਕਹਿੰਦਾ ਮੋਟਰਸਾਈਕਲ ਮੂਹਰੇ ਕੱਢਦਾ, ਮੋਟਰਸਾਈਕਲ ਮੂਹਰੇ ਕੱਢਦਾ ਮੇਰੇ, ਕਹਿੰਦਾ ਬਹੁਤ ਭਜਾਉਂਦਾ, ਤੂੰ ਕਿੱਥੇ ਕੱਢਦਾ ਜਾ ਕੇ ਉਹਦੇ ਨਾਲ।
ਕਿਹੜਾ ਬੰਦਾ ਯਾਰ ਆਇਆ, ਮੈਂ ਤਾਂ, ਮੈਨੂੰ ਵੀ ਦੱਸ ਦੇ ਮਾੜਾ ਜਿਹਾ, ਮੈਂ ਤੈਨੂੰ ਵੀਰੇ ਕਦੋਂ ਓਵਰਟੇਕ ਕਰ ਗਿਆ।
ਤੂੰ ਇਹ ਕੰਮ ਨਾ ਕਰ, ਚੰਗਾ ਨਹੀਂ ਲੱਗਦਾ।
ਨਾ, ਲੈ ਲੈਣ ਦੋ ਜੀ। ਇੱਕ ਤਾਂ ਮੈਂ 50 ਕਿਲੋਮੀਟਰ ਆਇਆ, ਮੈਂ ਰਸਤਾ ਦਿਖਾਉਂਦਾ ਆਇਆ, ਮੈਂ ਤਾਂ ਡਬਲ ਲੱਗੀ ਆ।
ਨਾ, ਨਾ, ਇਹ ਕਾਕੇ ਦੀ ਉਹ ਹੈ ਵੀ ਇਹ ਇੱਧਰ ਭਾਈ ਸਾਹਿਬ ਦੇ ਦਰਸ਼ਨ ਕਰਾਉਣ ਦੀ ਕਾਕੇ ਦੀ ਦੇਣ ਅੱਜ।
ਤੇ ਇੱਧਰ ਕਰ।
ਜੇ ਨਾ ਦੇਣ ਹੁੰਦੀ, ਕਾਕਾ ਵੱਢਿਆ ਜਾਂਦਾ ਅੱਜ। ਅੱਜ ਕਾਕਾ।
ਲਓ ਜੀ, ਚਾਹ ਪਾਣੀ ਪੀ ਕੇ ਹੋ ਗਏ ਤਿਆਰ ਹੈਂ।
ਫੇਰ ਹੁਣ ਘੱਤ ਲੈਣੇ ਨੇ।
ਫੌਜੀ ਸਾਹਿਬ ਦਾ ਨਾਮ ਕੀ ਆ?
ਪਵਿੱਤਰ ਸਿੰਘ।
ਪਵਿੱਤਰ ਸਿੰਘ। ਪਵਿੱਤਰ ਸਿੰਘ ਜੀ ਕੋਲ ਆਏ ਤੀ ਅੱਜ।
ਪਿੰਡ ਈਸੜਾ।
ਪਿੰਡ ਕਿਹੜਾ?
ਪਿੰਡ ਈਸੜਾ।
ਈਸੜਾ।
ਚਾਹ ਪਾਣੀ ਪੀ ਕੇ ਇਹਨਾਂ ਨੇ ਸੇਵਾ ਕਰੀ ਆ ਪੂਰੀ ਸਾਡੀ। ਗਾਹਾਂ ਨੂੰ ਇਸ ਹਿਸਾਬ ਨਾਲ ਦੁਬਾਰਾ ਆਉਣਾ ਪੈਣਾ।
ਤੇਲ ਪਾ ਤਾ ਕਿ
ਦੁਬਾਰਾ ਫੇਰ ਸੇਵਾ ਦਾ ਮੌਕਾ ਦੇਵਾਂਗੇ।
ਨਾ ਜ਼ਿਆਦਾ ਹੁਣ ਜਾਂ ਸੜਕ ਬਣ ਜੂਗੀ। 90 ਜਿਵੇਂ ਗਿਰੇ ਅੱਜ।
ਹਾਂ, ਉਹ ਭਵਾਨੀਗੜ੍ਹ ਕਣੀ ਉਹ ਬਣ ਕੇ ਆਊ ਮੈਨੂੰ ਲੱਗਦਾ ਹੈ ਨਾ।
ਹੈਂ?
ਕੱਲਾ ਨਾ।
ਕਿਹੜੀ, ਕਿਹੜੀ?
ਜਿਹੜੀ ਉਹ ਟੋਟਾ ਜਿਹਾ ਬੱਸ ਸਟੈਂਡ ਰੋਡ ਵਾਲੀ ਨਹੀਂ, ਸਰਕੂਲਰ ਰੋਡ ਵਾਲੀ, ਉਹ ਟੋਟਾ ਜਿਹਾ ਨਹੀਂ ਬਣਿਆ ਹੈਗਾ।
ਹਾਂ, ਉਹ ਉੱਥੇ ਉਹ ਹੈਗਾ ਫਰਕ।
ਜਦ ਤੱਕ।
ਲਓ ਜੀ, ਫੌਜੀ ਸਾਹਿਬ ਕੋਲੋਂ ਤੁਰ ਪਏ ਹੈਂ। ਅੱਛਾ ਅੱਛਾ, ਦੁਬਾਰਾ ਦਿਖਾਵਾਂ। ਇਹ ਲਓ।
ਆ ਗਿਆ, ਬਸ ਠੀਕ ਆ, ਚਲੋ।
ਚੱਲਦੇ ਆ। ਪਾਲ ਨੇ ਘਿਓ ਦਾ ਚਮਚਾ ਪੀਤਾ ਵਾ, ਹੁਣ ਇਹ ਤੋਂ ਮਾੜਾ ਜਿਹਾ ਬਚ ਕੇ ਰਹੋ। ਕਿਹੜਾ ਪਿੰਡ ਦੀ ਕਾਕੇ? ਈਸੜੂ, ਈਸੜਾ, ਪਿੰਡ ਈਸੜਾ, ਅਮਰਗੜ੍ਹ। ਲਓ ਜੀ, ਕੀ ਇਹਦਾ ਗੰਦੀ ਗੱਲ ਤਾਂ ਨਹੀਂ ਕਹਿੰਦਾ ਕੋਈ? ਫੇਰ ਨਾ ਬੋਲੀਂ। ਦੇਖ ਲਓ, ਮੁੰਡਾ ਜਾਂਦਾ ਚੋਜ ਮਾਰਦਾ। ਪਿੱਛੇ ਆ ਹੁਣ ਤਾਂ ਦਿਖਾਉਂਦਾ। ਲਓ ਜੀ, ਮੁੰਡੇ ਬਾਬਰਪੁਰ ਕਰਿਆ ਕ੍ਰਾਸ। ਬਾਬਰਪੁਰ ਪਰ ਪਹੁੰਚ ਗਏ ਟੋਡਰਵਾਲ। ਟੋਡਰਵਾਲ ਲੰਘੇ, ਜਾ ਰਹੇ ਨੇ ਦੱਬੀ। ਜਿੱਥੇ ਆਪਦੀ ਜੀਤ ਦੀ ਕੁੜੀ ਆ, ਜੀਤ ਦੀ ਕੁੜੀ ਫੱਗਣ ਮਾਜਰੇ ਆ। ਮਿਲਿਆ ਦੀ ਪ੍ਰਾਹੁਣਾ ਮੈਨੂੰ ਉੱਦੇ, ਮੈਂ ਗਿਆ ਦੀ ਆ ਪਿੱਛੇ ਜੇ, ਰਿਸ਼ਤੇਦਾਰੀ 'ਚ ਡੈਥ ਹੋ ਗਈ ਤੇ ਉਹਨਾਂ ਦੇ ਘਰ ਦੇ ਨਾਲ ਹੀ ਘਰ ਆ ਉਹਨਾਂ ਦਾ।
ਲੈ ਵੀਰੇ ਪਰਮਿੰਦਰ ਸਿੰਘ ਖਾਲਸਾ, ਨਹੀਂ ਰੀਸਾਂ ਤੇਰੀਆਂ। 100 ਕਿਲੋਮੀਟਰ ਚੋਂ 95 ਕਿਲੋਮੀਟਰ ਮੁੰਡੇ ਨੇ ਮੂਹਰੇ ਚਲਾਇਆ ਬਈ। ਨਹੀਂ ਰੀਸਾਂ ਸੋਹਣਿਆ। ਅੱਗ ਦੀ ਨਾਲ, ਅੱਗ ਦੀ ਨਾਲ। ਹੈਂ?
ਓਏ ਓਏ ਕਾਕੇ, ਇਧਰੋਂ ਮੋੜ ਦੇ, ਖੱਬੇ ਖੱਬੇ ਮੋੜ ਦੇ। ਆ ਜਾ, ਆ ਜਾ, ਆ ਜਾ, ਤੇਰਾ ਉੱਥੇ ਨੂੰ ਕੱਢੂੰ। ਆ ਜਾ, ਘੁਮਾ ਕੇ ਤੇਰਾ।
ਲਓ ਜੀ, ਕੇਲਿਆਂ ਦੀ ਸੇਵਾ ਬਾਂਦਰਾਂ ਨੂੰ ਕਾਕਾ ਕਰ ਰਿਹਾ।
ਹੈਂ?
ਤੋੜ ਕੇ ਦੇਵੇ, ਇਹਦਾ ਹੱਥ ਕੰਮ ਕਰਦਾ।
ਕਰ ਲਾ ਉੱਪਰ ਰੱਖ ਲੈ।
ਮੇਰੇ ਵਾਸਤੇ ਕਸੌਲੀ ਦੇ ਰਾਹ ਬੰਦ ਕਰਤੇ ਉਹਨੇ।
ਸਾਲੇ ਕੇਲੇ ਬਹੁਤ ਬੜੇ ਨੇ।
ਖੁੱਲੇ ਕਰਤੇ ਤੇਰੇ।
ਨਾ, ਮੈਂ ਜ਼ੋਰ ਲਾਉਣ ਲੱਗਾ।
ਲਓ ਜੀ, ਨਹਿਰ ਤੇ ਆ ਗਏ। ਲਿਆ ਭਾਈ, ਮੈਨੂੰ ਵੀ ਦੇ ਦੇ। ਤੂੰ ਵੀ ਖਾ ਲਾ ਹੁਣ, ਗੁੱਸਾ ਨਾ ਕਰੀਂ। ਲਓ ਜੀ, ਮੁੰਡੇ ਖਿੰਡਦੇ ਤੁੰਡਦੇ ਜੱਸੋ ਮਾਜਰੇ ਆ ਕੇ ਇਕੱਠੇ ਹੋ ਗਏ। ਕੋਈ ਗੋਬਿੰਦਪੁਰੇ ਲੰਘ ਗਿਆ, ਕੋਈ ਕਿੱਧਰੋਂ ਲੰਘ ਗਿਆ, ਉਰੇ ਆ ਕੇ ਇਕੱਠੇ ਕਰੇ ਨੇ ਸਾਰੇ ਹੀ। ਹਾਂ, 100 ਕਿਲੋਮੀਟਰ ਧੁੱਪ ਚ ਲਾਉਣਾ ਔਖਾ ਹੈ, ਪਰ ਮੁੰਡੇ ਫਿਰ ਵੀ ਕਾਇਮ ਨੇ। ਆਹ ਸਭ ਤੋਂ ਵੱਧ ਕਾਇਮ ਬੰਦਾ ਹੈ।
ਪਿੱਛੇ ਨਾ ਤਿਲਕ ਜਿਓ ਪਿੱਛੇ।
ਹੈਂ? ਹੈਂ?
ਨਿਸ਼ਾਨਾ ਸਾਧੀ ਬੈਠੇ ਨੇ ਕੇਲੇ।
ਉਹ ਬਾਪ ਤੇਰੇ। ਆ ਜਾਓ, ਆ ਜਾਓ, ਆ ਜਾਓ।
ਲੰਘ ਜੀਏ।
ਆਹ ਤਾਂ ਬੱਸ ਕਰਾਤੀ ਵੀਰੇ।
ਹਾਂ, ਹਾਂ, ਨਹੀਂ, ਨਹੀਂ, ਬੱਸ ਤਾਂ ਨਹੀਂ ਹੋਈ, ਟਰੱਕ ਆਉਂਦਾ ਪਿੱਛੇ।
ਆ ਗਿਆ।
ਆ ਜਾਓ, ਆ ਜਾਓ, ਆ ਜਾਓ। ਤੁਹਾਡੀ ਦੇਣ ਆ ਅੱਜ ਪੂਰਾ ਕਰਨ ਦੀ। ਅਜੇ ਤਾਂ ਵਾਟ ਪੂਰੀ ਕਰਕੇ ਆਉਣੀ ਐ। ਲਓ ਜੀ, ਆਹ ਖੜੇ ਨੇ ਆ ਕੇ, ਅਸੀਂ ਤਾਂ ਰਹਿ ਗਏ ਸੀ ਪਿੱਛੇ। ਇਹਨਾਂ ਦੇ ਚੱਕਰ ਨੇ ਤੇਜ਼, ਇਹ ਮੈਨੂੰ ਮਿੰਨਤਾਂ ਕਰੀ ਗਏ।
ਤਸੱਲੀ ਕਰਾ ਤਸੱਲੀ।
ਇਹ ਕਹਿੰਦੇ ਬੱਸ ਕਰੋ, ਬੱਸ ਕਰੋ।
ਅੱਜ ਦੇ ਸੌ ਨੇ ਮੈਂ ਕਿਹਾ
ਉਹ ਜਿਹੜਾ ਉਹ ਆਉਂਦੇ ਹੋਏ ਨਾ।
ਨਾ, ਤਸੱਲੀ ਤਾਂ ਨਹੀਂ ਹੋਈ ਲਾਲੇ। ਮੇਰੀ ਤਾਂ ਸਾਲੀ ਆਹ ਬਾਂਹ ਕਰਕੇ ਹੀ ਥੋੜੀ ਤਕਲੀਫ ਹੈ, ਨਹੀਂ ਤਾਂ ਲੱਤਾਂ ਲੁੱਤਾਂ ਤਾਂ।
ਨਾ, ਠੀਕ ਰਿਹਾ ਕੰਮ, ਕੋਈ ਐਡੀ ਗੱਲ ਹੈ ਨਹੀਂ।
ਇਹ ਕਿੱਥੇ ਆ ਪੁੱਤ?
ਨਾਰਮਲ ਹੀ ਆ ਗੱਲ।
ਚਲ ਆ ਜਾ ਮੇਰਾ ਭਰਾ, ਕਿਸੇ ਦੀ ਚਾਬੀ ਲਿਆਈ, ਰਿਕਸ਼ਾ ਚਾਹ।
ਨਹੀਂ ਲਾਉਂਦੇ ਹੁੰਦੇ।
ਮੂੰਹ ਨਹੀਂ ਦਿਖਿਆ, ਮੂੰਹ ਤੁਹਾਡੇ ਉੱਪਰ ਰਹਿ ਗਏ।
ਮੇਰੇ ਵਾਲਾ।
ਥੋੜੀ ਪਾ ਚਾਹ ਜੀ।
ਮਾੜਾ ਨੀਵਾਂ ਹੋ, ਫਿਰ ਤੇਰਾ ਮੂੰਹ ਦਿਖੂ। ਹਾਂ।
ਖਾਸਾ ਲੰਬਾ ਮੈਂ।
ਚਾਹ ਬਹੁਤ ਜ਼ਿਆਦਾ ਹੈ ਜੀ।
ਇਹ ਸ਼ੱਕਰ ਵਾਲੀ ਹੈ।
ਉਹ ਇਹ ਤਾਂ ਬਹੁਤ ਕੰਮ ਦੀ ਆ।
ਇਹ ਤਾਂ ਆਨੰਦ ਵਾਲੀ ਚਾਹ ਹੈ।
ਲੈ ਜੀ, ਪਾਲ ਨੇ ਸੇਵਾ ਕਰ ਰਹੀ ਹੈ ਜੀ ਚਾਹ ਦੀ।
ਮੇਰਾ ਬਾਈ ਬਲੋ ਗਿਆ ਹੋਇਆ ਜੀ।
ਹੁਣ ਤਾਂ ਹਵਾ ਹੀ ਪਿੱਛੋਂ ਆ।
ਕਿੰਨਾ ਵੱਜ ਗਏ?
ਮੋਟਰ ਤੇ ਸਾਲਾ।
ਟਾਈਮ ਕਿੰਨਾ ਹੋ ਗਿਆ?
ਟਾਈਮ
9:30 ਹੋ ਗਏ।
10 ਵਜੇ ਤੇ ਅੱਜ ਤਾਂ ਰੁਕ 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 ਰੁਕ।
ਨਹੀਂ, ਉਹੀ ਟਾਈਮ ਆਪਾਂ ਲਾਇਆ ਸੀ ਵੀ ਸਾਢੇ ਕੁ ਚਾਹ ਪੀਏਗਾ।
ਅੱਧੀ ਕੁ।
ਆ ਦੇਖ, ਅੱਧੀ ਹੋਇਆ। ਇੱਕ ਪ੍ਰਵਿੰਦਰ ਹੋਰ ਨਾ ਹੋਗਾ। ਕੋਈ ਨਾ।
ਆ ਭਰਿਆ ਤਾਂ ਪਿਆ, ਅੱਧੀ ਕਿੱਥੇ?
ਲਓ ਜੀ, ਪਾਲ ਵੀਰ ਜੀ ਪਿਲਾ ਰਹੇ ਨੇ ਚਾਹ ਪਾਣੀ ਦੀ ਸੇਵਾ ਅੱਜ।
ਹਾਂ ਜੀ, ਵੀਰ ਜੀ ਖਵਾ ਰਹੇ ਨੇ ਸਾਨੂੰ।
ਧੱਕਾ ਕਰਿਆ ਪਾਲ ਨਾਲ।
ਮੂੰਗਫਲੀ ਦਾ ਦਾਣਾ।
ਲਈ ਬਹੁਤ ਸੰਘਰਸ਼ ਕੀਤੇ ਨੇ।
ਆਹ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਬੈਠੇ ਨੇ।
ਗਲਤ ਹੋ ਗਿਆ ਜਿਹੜਾ ਉਧਰੋਂ ਘੋੜੇ ਨੂੰ ਮੁੜ ਕੇ ਨਾ।
ਹੋਰ ਉਹ ਤਾਂ
ਜ਼ਿਆਦਾ ਨਾਭੇ ਨਹੀਂ ਜਾਣਾ, ਨਾਭੇ ਜਾਣਾ ਕਿੱਧਰ।
ਆਹ ਫੜਿਓ ਕੋਚ ਸਾਹਿਬ, ਇੱਕ ਨੇ ਫੜਾ ਦੇ ਮੈਂ।
ਉਹ ਛੋਟੇ ਟੋਟੇ ਤੋਂ ਡਰਦੇ ਮਾਰੇ ਕਿੱਥੇ ਵੜ ਗਿਆ ਕਿ।
3 ਕਿਲੋਮੀਟਰ ਪੂਰਾ ਕਰਨ ਨੂੰ ਤਿਆਰ। ਬੋਲਣਾ ਕਿ ਉਹਦੀ ਲਾਟ ਨਿਕਲੀ ਪਈ ਆ, ਬੇਵਾ ਹੋਈ ਪਈ ਆ। ਚਾਹਾਂ ਪੀ ਪੀ ਕੇ ਤੁਸੀਂ ਟਾਈਮ ਟਪਾਉਂਦੇ ਹੋ ਬਈ।
ਅੱਜ ਤਾਂ ਸਟੇ ਬਹੁਤ ਕਰੀ ਆ। ਕੇਲੇ ਲੈ ਲੈ ਕਦੇ ਇੱਕ ਇੱਕ ਕਰੀ ਖਾਧਾ ਗਿਆ ਉੱਤੇ।
ਮੈਂ ਕਿੱਧਰ ਦੇਖਦਾ।
ਮਨੀ ਸਿੰਘ ਬੱਬਰ ਸ਼ੇਰ ਬੈਠਾ। ਹੁਣ ਤਾਂ ਮੱਖੀਆਂ ਬਹਿ ਬਹਿ ਆਪੇ।
ਜੀ ਦੇਖ ਲਓ, ਕੋਚ ਤਾਂ ਕੋਚ ਹੀ ਆ। ਕਿ ਨਹੀਂ?
ਸਾਰੇ
100 ਕਿਲੋਮੀਟਰ ਤੋਂ ਬਾਅਦ ਅੱਗੇ ਸਟ੍ਰੈਚਿੰਗ ਕਰਦਾ ਡੰਡ ਲਾ ਕੇ।
ਹਾਂ।
ਅੱਜ ਤਾਂ ਆਹ ਦੇਖ ਲਓ ਇੱਥੇ।
ਇੱਥੇ ਜ਼ੋਰ
ਪਾਲ ਕਰਾ ਰਿਹਾ ਇਹਦੀ ਸਟ੍ਰੈਚਿੰਗ।
ਇੱਥੇ ਜ਼ੋਰ ਮਾਰਦਾ।
ਪਾਲ ਕਹਿੰਦਾ ਘਰੇ ਜਾ ਕੇ ਵੀ ਤਾਂ ਕਲੂਰ ਕਰੇਗਾ ਹੀ ਤੂੰ, ਆ ਜਾ।
ਉਹ ਨਹੀਂ, ਹੋਰ ਗੱਲ ਆ। ਚਾਹ ਮੰਗਾ ਲਈ ਗੁਰਵਿੰਦਰ।
ਹਾਂ।
ਉਹਦਾ ਬਦਲਾ ਲੈਂਦਾ ਚਾਹ ਦਾ।
ਚਾਹ ਪਿਲਾ ਕੇ।
ਚਾਹ ਨੇ ਪੀ ਲਿਆ ਤਿੰਨ ਚਾਰ ਗਲਾਸ। ਕਹਿੰਦਾ ਤਾਂ ਜਾਣ ਦੂੰ, ਪਹਿਲਾਂ ਦੋ ਭਰੇ, ਕਹਿੰਦਾ ਬਰਸੀਨ ਵਢਾਓ।
ਕਾਕੇ ਨੇ ਤਾਂ ਤਾਂ ਹੀ ਚਾਹ ਨਹੀਂ ਪੀਤੀ। ਕਹਿੰਦਾ ਮੈਂ ਉਹਨੂੰ ਦਾਤ ਦੇਖਣ ਲੱਗ ਗਿਆ।
ਪਿੱਛੇ ਚੜ੍ਹ ਕੇ ਭੱਜ ਗਏ। ਜਦ ਦਾਤ ਦੇ ਲਿਆ ਨਾ, ਜਦੇ ਲੱਗ ਗਏ ਕਹਿਣ, ਚਲੋ ਵੀ ਚਲੋ।
ਕਹਿੰਦੇ
ਕਾਕਾ, ਲਾਲਾ, ਲਾਲੇ ਦਾ ਮੂੰਹ ਉੜ ਗਿਆ ਜਾਂ ਕਹਿੰਦਾ ਦਾਤ ਚੱਕਣਾ।
ਚੱਲੀਏ ਕਹਿੰਦੇ ਅਸੀਂ ਤਾਂ।
ਲਾਲਾ ਕਹਿੰਦਾ ਟਾਈਮ ਹੋ ਗਿਆ ਵੀਰੇ, ਜਾਣਾ।
ਪਾਲ ਨੇ ਤਾਂ ਚਾਹ ਦੇ ਪੈਸੇ ਵਸੂਲ ਲਏ ਕਮਲ ਤੋਂ। ਹੋ ਜਾਂਦਾ ਲਈ ਆਪਣਾ ਦਾਤ ਜਾਂ ਮੋਢੇ ਤੇ। ਹੈਂ? ਇਹਦਾ ਲੱਤ ਤੇ? ਹਾਂ। ਲਓ ਜੀ, ਆਹ ਖੜ੍ਹੇ ਨੇ ਸਾਈਕਲ, ਪਾਲ ਦੀ ਮੋਟਰ ਦਾ ਕੋਠਾ।
Good, very good.